ਜ਼ਿਲ੍ਹੇ 'ਚੋਂ ਵੱਧ ਤੋਂ ਵੱਧ ਜਿਹੜੇ ਕਿਸਾਨ ਨੇ, ਮਜ਼ਦੂਰ ਨੇ, ਸਾਡੀਆਂ ਮਾਵਾਂ ਭੈਣਾਂ ਚੱਲੇ ਪਾਉਣਗੀਆਂ।
ਇਹਦੇ ਵਿੱਚ ਕੇਂਦਰ ਸਰਕਾਰ ਦੇ ਖਿਲਾਫ ਸੰਘਰਸ਼ ਕੀਤਾ ਜਾ ਰਿਹਾ ਜਾਂ ਫਿਰ ਪੰਜਾਬ ਸਰਕਾਰ ਦੇ ਖਿਲਾਫ?
ਦੋਵਾਂ ਸਰਕਾਰਾਂ ਦੇ ਖਿਲਾਫ ਹੀ ਆ, ਕਿਉਂਕਿ ਜਿਹੜਾ ਚੰਡੀਗੜ੍ਹ ਆ ਉਹ ਸੈਂਟਰ ਦੇ ਅੰਡਰ ਆ। ਸੈਂਟਰ ਦੇ ਨਾਲ ਸੰਬੰਧਿਤ ਮੰਗਾਂ ਜਿਹੜੀਆਂ ਉਹ ਵੀ ਉਭਾਰੀਆਂ ਜਾਣਗੀਆਂ, ਜਿਹੜੀਆਂ ਪੰਜਾਬ ਸਰਕਾਰ ਦੇ ਨਾਲ ਉਹ ਵੀ ਉਭਾਰੀਆਂ ਜਾਣਗੀਆਂ।
ਪੰਜਾਬ ਸਰਕਾਰ ਕਿੰਨੀ ਕੁ ਕਿਸਾਨਾਂ ਦੇ ਹੱਕ 'ਚ ਖਲੋਤੀ ਹੈ ਜੀ?
ਅਜੇ ਤੱਕ ਤੇ ਕਿਸੇ ਹੱਕ 'ਚ ਨਹੀਂ ਖਲੋਤੀ, ਵਾਅਦੇ ਕਰਕੇ ਵਾਅਦਿਆਂ ਤੋਂ ਪੁੱਗੀ ਆ। ਜਿਹੜਾ ਆਂਦੇ ਸੀ ਵੀ ਅਸੀਂ ਕਿਸਾਨਾਂ ਨੂੰ ਮੁਰਗੀ ਤੱਕ ਦਾ ਮੁਆਵਜ਼ਾ ਦੇ ਦਿਆਂਗੇ, ਅਜੇ ਤੱਕ 2021 ਦੇ ਵਿੱਚ ਸਾਡੇ ਦੋਵਾਂ ਬਲਾਕਾਂ ਦੇ ਵਿੱਚ ਗੜੇਮਾਰੀ ਹੋਈ ਆ, ਅਜੇ ਤੱਕ ਦਵਾਨੀ ਨਹੀਂ ਦਿੱਤੀ ਕਿਸੇ ਨੂੰ। ਜਿਹੜਾ ਆਂਦੇ ਸੀ ਵੀ ਬਹੁਤ ਥੋੜਾ ਮੁਆਵਜ਼ਾ ਦਿੰਦੇ, 40,000 ਏਕੜ ਦਾ ਦੇਣਾ ਚਾਹੀਦਾ, ਅਜੇ ਤੱਕ ਕੋਈ ਇਹੋ ਜਿਹੀ ਪਾਲਿਸੀ ਲੈ ਕੇ ਨਹੀਂ ਆਈ। ਇਹ ਸਾਰੀਆਂ ਮੰਗਾਂ ਉਹਦੇ ਵਿੱਚ ਨਵੀਂ ਖੇਤੀ ਨੀਤੀ ਦੇ ਵਿੱਚ ਸਾਡੀਆਂ ਸ਼ਾਮਲ ਨੇ।
ਠੀਕ ਹੈ ਜੀ। ਜੀ,
ਮੇਰਾ ਨਾਮ ਡਾਕਟਰ ਪਰਮਿੰਦਰ ਸਿੰਘ, ਮੈਂ ਭਾਰਤੀ ਕਿਸਾਨ ਏਕਤਾ ਉਗਰਾਹਾਂ ਜ਼ਿਲ੍ਹਾ ਅੰਮ੍ਰਿਤਸਰ ਦਾ ਆਗੂ। ਅੱਜ ਦੀ ਮੀਟਿੰਗ ਜੋ ਆ ਗੱਗੋਮਾਹਲ ਪਿੰਡ ਦੇ ਵਿੱਚ ਕੀਤੀ ਗਈ ਆ, ਜਿਹਦੇ ਵਿੱਚ ਜੋ ਪੰਜਾਬ ਸਰਕਾਰ ਦੇ ਖਿਲਾਫ ਮੋਰਚਾ ਲੱਗ ਰਿਹਾ, ਜੋ ਨਵੀਂ ਖੇਤੀ ਨੀਤੀ ਦੀ ਗੱਲ ਸਰਕਾਰ ਨੇ ਕੀਤੀ ਸੀ ਵੀ ਅਸੀਂ ਨਵੀਂ ਖੇਤੀ ਨੀਤੀ ਲੈ ਕੇ ਆਵਾਂਗੇ, ਉਹ ਖੇਤੀ ਨੀਤੀ ਤੋਂ ਸਰਕਾਰ ਅਜੇ ਤੱਕ ਭਗੌੜੀ ਸਾਬਤ ਹੋਈ ਆ। ਇਹਨਾਂ ਦੇ ਮੰਤਰੀ ਬਿਆਨ ਦਿੰਦੇ ਰਹੇ ਆ। ਉਹ ਖੇਤੀ ਨੀਤੀ ਲਾਗੂ ਕਰਾਉਣ ਲਈ ਪੂਰੇ ਪੰਜਾਬ ਦੇ ਵਿੱਚ ਜੋ ਕਿਸਾਨ ਨੇ, ਭਾਰਤੀ ਕਿਸਾਨ ਏਕਤਾ ਉਗਰਾਹਾਂ, ਉਹ ਪੂਰੇ ਜ਼ੋਰ ਨਾਲ ਮੋਰਚੇ ਲਾ ਰਹੀ ਹੈ।
ਕਿਹਨਾਂ ਦੇ?
27 ਤੋਂ 31 ਤੱਕ ਡੀਸੀ ਦਫ਼ਤਰਾਂ ਤੇ ਐਲਾਨ ਕੀਤਾ ਸੀ, ਪਰ ਹੁਣ ਜੋ 2 ਤੋਂ 3, 4, 3 ਦਿਨ ਜਿਹੜਾ ਸੈਸ਼ਨ ਚੱਲਣਾ ਵਾ ਚੰਡੀਗੜ੍ਹ ਦੇ ਵਿੱਚ ਵਿਧਾਨ ਸਭਾ ਦਾ, ਉਹਦੇ ਸਾਹਮਣੇ ਮੋਰਚੇ ਲਾਉਣ ਦੀ ਤਿਆਰੀ ਕੀਤੀ ਆ। ਉਹਦੀ ਤਿਆਰੀ ਲਈ ਅੱਜ ਇਕੱਠੇ ਹੋਏ ਆ। ਵੱਖ-ਵੱਖ ਪਿੰਡਾਂ ਤੋਂ ਕਿਸਾਨ ਆਗੂ ਇਕੱਠੇ ਹੋਏ ਆ, ਟਰਾਲੀਆਂ ਲੈ ਕੇ ਜਾਣਾ, ਰਾਸ਼ਨ ਲੈ ਕੇ ਜਾਣਾ, ਸਾਰੀਆਂ ਗੱਲਾਂ ਦੀ ਵਿਚਾਰ ਚਰਚਾ ਹੋਈ ਆ।
ਭਗਵੰਤ ਮਾਨ ਦੀ ਕੀ ਨੀਤੀ ਹੈ ਖੇਤੀ ਨੀਤੀ ਨੂੰ ਲੈ ਕੇ?
ਦੇਖੋ, ਭਗਵੰਤ ਮਾਨ ਸਰਕਾਰ ਦੀ ਖੇਤੀ ਨੀਤੀ ਤੋਂ ਲੈ ਕੇ ਅਜੇ ਤੱਕ ਭਗੌੜੀ ਸਾਬਤ ਹੋਈ ਆ। ਭਗਵੰਤ ਮਾਨ ਨੇ ਲੋਕਾਂ ਨੂੰ ਗੱਲਾਂ ਤੋਂ ਸਿਵਾ ਕੁਝ ਨਹੀਂ ਦਿੱਤਾ, ਕੋਈ ਮੁਆਵਜ਼ਾ ਨਹੀਂ ਦਿੱਤਾ, ਕੋਈ ਜ਼ਮੀਨਾਂ ਦਾ ਹਾਈਵੇ ਚਾਹੀਆਂ ਦਾ ਰੇਟ ਨਹੀਂ ਦਿੱਤਾ। ਸੋ ਭਗਵੰਤ ਮਾਨ ਨੇ ਅਜੇ ਤੱਕ ਪੰਜਾਬ ਦੇ ਕਿਸਾਨਾਂ ਨਾਲ ਜਿਹੜੀ ਵਾਅਦਾ ਖਿਲਾਫੀ ਕੀਤੀ ਆ, ਉਹ ਵਾਅਦੇ ਯਾਦ ਕਰਾਉਣ ਲਈ ਲੋਕ ਚੰਡੀਗੜ੍ਹ ਜਾ ਰਹੇ ਆ।
ਠੀਕ ਹੈ। ਪ੍ਰਧਾਨ ਜੀ, ਆਪਣਾ ਨਾਮ ਦੱਸ ਕੇ ਅੱਜ ਦੀ ਮੀਟਿੰਗ ਰੱਖੀ ਗਈ, ਕਿਸ ਮੁੱਦੇ ਨੂੰ ਰੱਖੀ ਗਈ ਹੈ ਜੀ?
ਮੈਂ ਪ੍ਰਗਟ ਸਿੰਘ ਚਾੜਪੁਰ। ਜੋ ਖੇਤੀ ਨੀਤੀ ਨੂੰ ਲੈ ਕੇ ਸਾਡਾ ਮੋਰਚਾ ਸੀ ਡੀਸੀ ਦਫ਼ਤਰਾਂ ਤੇ 27 ਤੋਂ ਲੈ ਕੇ 31 ਤੱਕ, ਉਹਨੂੰ ਬਦਲ ਕੇ ਚੰਡੀਗੜ੍ਹ ਕੀਤਾ ਗਿਆ ਪਹਿਲੀ ਤਰੀਕ ਤੋਂ ਤੇ 5 ਤੱਕ, ਤੇ 5 ਤਰੀਕ ਨੂੰ ਵੱਡਾ ਐਲਾਨ ਹੋਏਗਾ। ਉਹਦੀਆਂ ਤਿਆਰੀਆਂ ਵਜੋਂ ਆਪਾਂ ਇਹ ਮੀਟਿੰਗ ਰੱਖੀ ਸੀ ਤੇ ਵੱਖ-ਵੱਖ ਬਲਾਕਾਂ ਨੇ ਡਿਊਟੀਆਂ ਲਾਈਆਂ ਤੇ ਤਿਆਰੀ ਕਰਾਈ ਗਈ ਹੈ।
ਕਿੰਨੇ ਦਿਨ ਦਾ ਮੋਰਚਾ ਹੋ ਸਕਦਾ ਜੀ ਇਹ?
ਇਹ 5 ਦਿਨ ਦਾ ਮੋਰਚਾ ਆ, 5 ਤਰੀਕ ਨੂੰ ਉਹ ਐਲਾਨ ਕੋਈ ਹੋਰ ਹੋ ਸਕਦਾ ਹੈ।
ਲੱਗਦਾ ਲੰਮਾ ਸਮਾਂ ਉੱਥੇ ਬਹਿ ਸਕਦੇ ਆ, ਸੰਘਰਸ਼ ਲੰਮਾ ਚੱਲ ਸਕਦਾ ਜੀ?
ਇਹ ਜੀ ਸੂਬਾ ਕਮੇਟੀ ਨੇ ਜੋ 5 ਤਰੀਕ ਨੂੰ ਜੋ ਤੈਅ ਹੋਏਗਾ ਉਦਣ ਹੀ ਦੱਸਿਆ ਜਾ ਸਕਦਾ।
ਠੀਕ ਹੈ ਜੀ। ਪ੍ਰਧਾਨ ਜੀ, ਨਾਮ ਦੱਸ ਕੇ ਕੀ ਹੈਗਾ ਮੁੱਦਾ ਜੀ ਅੱਜ?
ਮੈਂ ਕਸ਼ਮੀਰ ਸਿੰਘ ਧੰਗਾਈ, ਜ਼ਿਲ੍ਹਾ ਪ੍ਰਧਾਨ ਬੀਕੇਯੂ ਏਕਤਾ ਉਗਰਾਹਾਂ ਅੰਮ੍ਰਿਤਸਰ ਤੋਂ। ਜਿਹੜਾ ਸੂਬਾ ਕਮੇਟੀ ਨੇ 27 ਤੋਂ 31 ਤਰੀਕ ਤੱਕ ਡੀਸੀ ਦਫ਼ਤਰਾਂ ਅੱਗੇ ਪੰਜਾਬ ਦੀ ਸਰਕਾਰ ਤੋਂ ਨਵੀਂ ਖੇਤੀ ਨੀਤੀ ਲਾਗੂ ਕਰਾਉਣ ਲਈ, ਜਿਹੜੀ ਕਿਸਾਨ ਤੇ ਮਜ਼ਦੂਰ ਪੱਖੀ ਹੋਵੇ, 5 ਰੋਜ਼ਾ ਧਰਨੇ ਜਿਹੜੇ ਮੋਰਚਾ ਲਾਉਣਾ ਹੈ, ਉਹਨੂੰ ਬਦਲ ਕੇ ਚੰਡੀਗੜ੍ਹ ਦੇ ਵਿੱਚ ਜਿਹੜਾ ਵਿਧਾਨ ਸਭਾ ਦਾ ਸੈਸ਼ਨ ਚੱਲਣਾ 2 ਤੋਂ 4 ਤਰੀਕ ਤੱਕ, ਉਹਦੇ ਸਾਹਮਣੇ ਜਿਹੜਾ 1 ਤਰੀਕ ਤੋਂ 5 ਤਰੀਕ ਦਾ ਪੱਕਾ ਮੋਰਚਾ ਲਾਉਣ ਦਾ ਫੈਸਲਾ ਕੀਤਾ। ਉਹਦੇ 'ਚ ਸਾਡੇ ਜ਼ਿਲ੍ਹੇ ਦੀ ਮੀਟਿੰਗ ਹੋਈ ਆ। ਉਹਦੇ ਸਾਡੇ ਟਰਾਲੀਆਂ ਦੀਆਂ ਤਿਆਰੀਆਂ, ਰਾਸ਼ਨ ਦੀਆਂ ਤਿਆਰੀਆਂ, ਉਹ ਵੱਖ-ਵੱਖ ਡਿਊਟੀਆਂ ਲਾਈਆਂ ਗਈਆਂ ਤੇ ਉਹ ਖੇਤੀ ਨੀਤੀ ਬਣਾਉਣ ਲਈ ਸਰਕਾਰ ਨੇ ਜਿਹੜੇ ਵਾਅਦੇ ਕੀਤੇ ਉਹਨਾਂ ਨੂੰ ਲਾਗੂ ਕਰਾਉਣ ਲਈ ਜਿਹੜਾ ਇਹ ਪੱਕਾ ਮੋਰਚਾ ਲੱਗ ਰਿਹਾ, ਉਹਦੇ 'ਚ ਅੰਮ੍ਰਿਤਸਰ ਜ਼ਿਲ੍ਹੇ 'ਚੋਂ ਵੱਧ ਤੋਂ ਵੱਧ ਜਿਹੜੇ ਕਿਸਾਨ ਨੇ, ਮਜ਼ਦੂਰ ਨੇ, ਸਾਡੀਆਂ ਮਾਵਾਂ ਭੈਣਾਂ ਚਾਲੇ ਪਾਉਣਗੀਆਂ।
ਇਹਦੇ ਵਿੱਚ ਕੇਂਦਰ ਸਰਕਾਰ ਦੇ ਖਿਲਾਫ ਸੰਘਰਸ਼ ਕੀਤਾ ਜਾ ਰਿਹਾ ਜਾਂ ਫਿਰ ਪੰਜਾਬ ਸਰਕਾਰ ਦੇ ਖਿਲਾਫ?
ਦੋਵਾਂ ਸਰਕਾਰਾਂ ਦੇ ਖਿਲਾਫ ਹੀ ਆ, ਕਿਉਂਕਿ ਜਿਹੜਾ ਚੰਡੀਗੜ੍ਹ ਆ ਉਹ ਸੈਂਟਰ ਦੇ ਅੰਡਰ ਆ। ਸੈਂਟਰ ਦੇ ਨਾਲ ਸੰਬੰਧਿਤ ਮੰਗਾਂ ਜਿਹੜੀਆਂ ਉਹ ਵੀ ਉਭਾਰੀਆਂ ਜਾਣਗੀਆਂ, ਜਿਹੜੀਆਂ ਪੰਜਾਬ ਸਰਕਾਰ ਦੇ ਨਾਲ ਉਹ ਵੀ ਉਭਾਰੀਆਂ ਜਾਣਗੀਆਂ।
ਪੰਜਾਬ ਸਰਕਾਰ ਕਿੰਨੀ ਕੁ ਕਿਸਾਨਾਂ ਦੇ ਹੱਕ 'ਚ ਖਲੋਤੀ ਹੈ ਜੀ?
ਅਜੇ ਤੱਕ ਤੇ ਕਿਸੇ ਹੱਕ 'ਚ ਨਹੀਂ ਖਲੋਤੀ, ਵਾਅਦੇ ਕਰਕੇ ਵਾਅਦਿਆਂ ਤੋਂ ਪੁੱਗੀ ਆ। ਜਿਹੜਾ ਆਂਦੇ ਸੀ ਵੀ ਅਸੀਂ ਕਿਸਾਨਾਂ ਨੂੰ ਮੁਰਗੀ ਤੱਕ ਦਾ ਮੁਆਵਜ਼ਾ ਦੇ ਦਿਆਂਗੇ, ਅਜੇ ਤੱਕ 2021 ਦੇ ਵਿੱਚ ਸਾਡੇ ਦੋਵਾਂ ਬਲਾਕਾਂ ਦੇ ਵਿੱਚ ਗੜੇਮਾਰੀ ਹੋਈ ਆ, ਅਜੇ ਤੱਕ ਦਵਾਨੀ ਨਹੀਂ ਦਿੱਤੀ ਕਿਸੇ ਨੂੰ। ਜਿਹੜਾ ਆਂਦੇ ਸੀ ਵੀ ਬਹੁਤ ਥੋੜਾ ਮੁਆਵਜ਼ਾ ਦਿੰਦੇ, 40,000 ਏਕੜ ਦਾ ਦੇਣਾ ਚਾਹੀਦਾ, ਅਜੇ ਤੱਕ ਕੋਈ ਇਹੋ ਜਿਹੀ ਪਾਲਿਸੀ ਲੈ ਕੇ ਨਹੀਂ ਆਈ। ਇਹ ਸਾਰੀਆਂ ਮੰਗਾਂ ਉਹਦੇ ਵਿੱਚ ਨਵੀਂ ਖੇਤੀ ਨੀਤੀ ਦੇ ਵਿੱਚ ਸਾਡੀਆਂ ਸ਼ਾਮਲ ਨੇ।
ਠੀਕ ਹੈ ਜੀ।
ਮੇਰਾ ਨਾਮ ਡਾਕਟਰ ਪਰਮਿੰਦਰ ਸਿੰਘ, ਮੈਂ ਭਾਰਤੀ ਕਿਸਾਨ ਏਕਤਾ ਉਗਰਾਹਾਂ ਜ਼ਿਲ੍ਹਾ ਅੰਮ੍ਰਿਤਸਰ ਦਾ ਆਗੂ। ਅੱਜ ਦੀ ਮੀਟਿੰਗ ਜੋ ਆ ਗੱਗੋਮਾਹਲ ਪਿੰਡ ਦੇ ਵਿੱਚ ਕੀਤੀ ਗਈ ਆ, ਜਿਹਦੇ ਵਿੱਚ ਜੋ ਪੰਜਾਬ ਸਰਕਾਰ ਦੇ ਖਿਲਾਫ ਮੋਰਚਾ ਲੱਗ ਰਿਹਾ, ਜੋ ਨਵੀਂ ਖੇਤੀ ਨੀਤੀ ਦੀ ਗੱਲ ਸਰਕਾਰ ਨੇ ਕੀਤੀ ਸੀ ਵੀ ਅਸੀਂ ਨਵੀਂ ਖੇਤੀ ਨੀਤੀ ਲੈ ਕੇ ਆਵਾਂਗੇ, ਉਹ ਖੇਤੀ ਨੀਤੀ ਤੋਂ ਸਰਕਾਰ ਅਜੇ ਤੱਕ ਭਗੌੜੀ ਸਾਬਤ ਹੋਈ ਆ। ਇਹਨਾਂ ਦੇ ਮੰਤਰੀ ਬਿਆਨ ਦਿੰਦੇ ਰਹੇ ਆ। ਉਹ ਖੇਤੀ ਨੀਤੀ ਲਾਗੂ ਕਰਾਉਣ ਲਈ ਪੂਰੇ ਪੰਜਾਬ ਦੇ ਵਿੱਚ ਜੋ ਕਿਸਾਨ ਨੇ, ਭਾਰਤੀ ਕਿਸਾਨ ਏਕਤਾ ਉਗਰਾਹਾਂ, ਉਹ ਪੂਰੇ ਜ਼ੋਰ ਨਾਲ ਮੋਰਚੇ ਲਾ ਰਹੀ ਹੈ।
ਕਿਹਨਾਂ ਦੇ?
27 ਤੋਂ 31 ਤੱਕ ਡੀਸੀ ਦਫ਼ਤਰਾਂ ਤੇ ਐਲਾਨ ਕੀਤਾ ਸੀ, ਪਰ ਹੁਣ ਜੋ 2 ਤੋਂ 3, 4, 3 ਦਿਨ ਜਿਹੜਾ ਸੈਸ਼ਨ ਚੱਲਣਾ ਵਾ ਚੰਡੀਗੜ੍ਹ ਦੇ ਵਿੱਚ ਵਿਧਾਨ ਸਭਾ ਦਾ, ਉਹਦੇ ਸਾਹਮਣੇ ਮੋਰਚੇ ਲਾਉਣ ਦੀ ਤਿਆਰੀ ਕੀਤੀ ਆ। ਉਹਦੀ ਤਿਆਰੀ ਲਈ ਅੱਜ ਇਕੱਠੇ ਹੋਏ ਆ। ਵੱਖ-ਵੱਖ ਪਿੰਡਾਂ ਤੋਂ ਕਿਸਾਨ ਆਗੂ ਇਕੱਠੇ ਹੋਏ ਆ। ਟਰਾਲੀਆਂ ਲੈ ਕੇ ਜਾਣਾ, ਰਾਸ਼ਨ ਲੈ ਕੇ ਜਾਣਾ, ਸਾਰੀਆਂ ਗੱਲਾਂ ਦੀ ਵਿਚਾਰ ਚਰਚਾ ਹੋਈ ਆ।
ਭਗਵੰਤ ਮਾਨ ਦੀ ਕੀ ਨੀਤੀ ਹੈ ਖੇਤੀ ਨੀਤੀ ਨੂੰ ਲੈ ਕੇ?
ਦੇਖੋ, ਭਗਵੰਤ ਮਾਨ ਸਰਕਾਰ ਦੀ ਖੇਤੀ ਨੀਤੀ ਤੋਂ ਲੈ ਕੇ ਅਜੇ ਤੱਕ ਭਗੌੜੀ ਸਾਬਤ ਹੋਈ ਆ। ਭਗਵੰਤ ਮਾਨ ਨੇ ਲੋਕਾਂ ਨੂੰ ਗੱਲਾਂ ਤੋਂ ਸਿਵਾ ਕੁਝ ਨਹੀਂ ਦਿੱਤਾ, ਕੋਈ ਮੁਆਵਜ਼ਾ ਨਹੀਂ ਦਿੱਤਾ, ਕੋਈ ਜ਼ਮੀਨਾਂ ਦਾ ਹਾਈਵੇ ਚਾਹੀਆਂ ਦਾ ਰੇਟ ਨਹੀਂ ਦਿੱਤਾ। ਸੋ ਭਗਵੰਤ ਮਾਨ ਨੇ ਅਜੇ ਤੱਕ ਪੰਜਾਬ ਦੇ ਕਿਸਾਨਾਂ ਨਾਲ ਜਿਹੜੀ ਵਾਅਦਾ ਖਿਲਾਫੀ ਕੀਤੀ ਆ, ਉਹ ਵਾਅਦੇ ਯਾਦ ਕਰਾਉਣ ਲਈ ਲੋਕ ਚੰਡੀਗੜ੍ਹ ਜਾ ਰਹੇ ਆ।
ਠੀਕ ਹੈ। ਪ੍ਰਧਾਨ ਜੀ, ਆਪਣਾ ਨਾਮ ਦੱਸ ਕੇ ਅੱਜ ਦੀ ਮੀਟਿੰਗ ਰੱਖੀ ਗਈ, ਕਿਸ ਮੁੱਦੇ ਨੂੰ ਰੱਖੀ ਗਈ ਹੈ ਜੀ?
ਮੈਂ ਪ੍ਰਗਟ ਸਿੰਘ ਚਾੜਪੁਰ। ਜੋ ਖੇਤੀ ਨੀਤੀ ਨੂੰ ਲੈ ਕੇ ਸਾਡਾ ਮੋਰਚਾ ਸੀ ਡੀਸੀ ਦਫ਼ਤਰਾਂ ਤੇ 27 ਤੋਂ ਲੈ ਕੇ 31 ਤੱਕ, ਉਹਨੂੰ ਬਦਲ ਕੇ ਚੰਡੀਗੜ੍ਹ ਕੀਤਾ ਗਿਆ ਪਹਿਲੀ ਤਰੀਕ ਤੋਂ ਤੇ 5 ਤੱਕ, ਤੇ 5 ਤਰੀਕ ਨੂੰ ਵੱਡਾ ਐਲਾਨ ਹੋਏਗਾ। ਉਹਦੀਆਂ ਤਿਆਰੀਆਂ ਵਜੋਂ ਆਪਾਂ ਇਹ ਮੀਟਿੰਗ ਰੱਖੀ ਸੀ ਤੇ ਵੱਖ-ਵੱਖ ਬਲਾਕਾਂ ਨੇ ਡਿਊਟੀਆਂ ਲਾਈਆਂ ਤੇ ਤਿਆਰੀ ਕਰਾਈ ਗਈ ਹੈ।
ਕਿੰਨੇ ਦਿਨ ਦਾ ਮੋਰਚਾ ਹੋ ਸਕਦਾ ਜੀ ਇਹ?
ਇਹ 5 ਦਿਨ ਦਾ ਮੋਰਚਾ ਆ, 5 ਤਰੀਕ ਨੂੰ ਉਹ ਐਲਾਨ ਕੋਈ ਹੋਰ ਹੋ ਸਕਦਾ ਹੈ।
ਲੱਗਦਾ ਲੰਮਾ ਸਮਾਂ ਉੱਥੇ ਬਹਿ ਸਕਦੇ ਆ, ਸੰਘਰਸ਼ ਲੰਮਾ ਚੱਲ ਸਕਦਾ ਜੀ?
ਇਹ ਜੀ ਸੂਬਾ ਕਮੇਟੀ ਨੇ ਜੋ 5 ਤਰੀਕ ਨੂੰ ਜੋ ਤੈਅ ਹੋਏਗਾ ਉਦਣ ਹੀ ਦੱਸਿਆ ਜਾ ਸਕਦਾ।
ਠੀਕ ਹੈ।
ਜੀ ਪ੍ਰਧਾਨ ਜੀ, ਨਾਮ ਦੱਸ ਕੇ ਕੀ ਹੈਗਾ ਮੁੱਦਾ ਜੀ ਅੱਜ?
ਮੈਂ ਕਸ਼ਮੀਰ ਸਿੰਘ ਤੰਗਾਈ, ਜ਼ਿਲ੍ਹਾ ਪ੍ਰਧਾਨ ਬੀਕੇਯੂ ਏਕਤਾ ਉਗਰਾਹਾਂ ਅੰਮ੍ਰਿਤਸਰ ਤੋਂ। ਜਿਹੜਾ ਸੂਬਾ ਕਮੇਟੀ ਨੇ 27 ਤੋਂ 31 ਤਰੀਕ ਤੱਕ ਡੀਸੀ ਦਫ਼ਤਰਾਂ ਅੱਗੇ ਪੰਜਾਬ ਦੀ ਸਰਕਾਰ ਤੋਂ ਨਵੀਂ ਖੇਤੀ ਨੀਤੀ ਲਾਗੂ ਕਰਾਉਣ ਲਈ, ਜਿਹੜੀ ਕਿਸਾਨ ਤੇ ਮਜ਼ਦੂਰ ਪੱਖੀ ਹੋਵੇ, 5 ਰੋਜ਼ਾ ਧਰਨੇ ਜਿਹੜੇ ਮੋਰਚਾ ਲਾਉਣਾ ਹੈ, ਉਹਨੂੰ ਬਦਲ ਕੇ ਚੰਡੀਗੜ੍ਹ ਦੇ ਵਿੱਚ ਜਿਹੜਾ ਵਿਧਾਨ ਸਭਾ ਦਾ ਸੈਸ਼ਨ ਚੱਲਣਾ 2 ਤੋਂ 4 ਤਰੀਕ ਤੱਕ, ਉਹਦੇ ਸਾਹਮਣੇ ਜਿਹੜਾ 1 ਤਰੀਕ ਤੋਂ 5 ਤਰੀਕ ਦਾ ਪੱਕਾ ਮੋਰਚਾ ਲਾਉਣ ਦਾ ਫੈਸਲਾ ਕੀਤਾ। ਉਹਦੇ 'ਚ ਸਾਡੇ ਜ਼ਿਲ੍ਹੇ ਦੀ ਮੀਟਿੰਗ ਹੋਈ ਆ। ਉਹਦੇ ਸਾਡੇ ਟਰਾਲੀਆਂ ਦੀਆਂ ਤਿਆਰੀਆਂ, ਰਾਸ਼ਨ ਦੀਆਂ ਤਿਆਰੀਆਂ, ਉਹ ਵੱਖ-ਵੱਖ ਡਿਊਟੀਆਂ ਲਾਈਆਂ ਗਈਆਂ ਤੇ ਉਹ ਖੇਤੀ ਨੀਤੀ ਬਣਾਉਣ ਲਈ ਸਰਕਾਰ ਨੇ ਜਿਹੜੇ ਵਾਅਦੇ ਕੀਤੇ ਉਹਨਾਂ ਨੂੰ ਲਾਗੂ ਕਰਾਉਣ ਲਈ ਜਿਹੜਾ ਇਹ ਪੱਕਾ ਮੋਰਚਾ ਲੱਗ ਰਿਹਾ, ਉਹਦੇ 'ਚ ਅੰਮ੍ਰਿਤਸਰ ਜ਼ਿਲ੍ਹੇ 'ਚੋਂ ਵੱਧ ਤੋਂ ਵੱਧ ਜਿਹੜੇ ਕਿਸਾਨ ਨੇ, ਮਜ਼ਦੂਰ ਨੇ, ਸਾਡੀਆਂ ਮਾਵਾਂ ਭੈਣਾਂ ਚਾਲੇ ਪਾਉਣਗੀਆਂ।
ਇਹਦੇ ਵਿੱਚ ਕੇਂਦਰ ਸਰਕਾਰ ਦੇ ਖਿਲਾਫ ਸੰਘਰਸ਼ ਕੀਤਾ ਜਾ ਰਿਹਾ ਜਾਂ ਫਿਰ ਪੰਜਾਬ ਸਰਕਾਰ ਦੇ ਖਿਲਾਫ?
ਦੋਵਾਂ ਸਰਕਾਰਾਂ ਦੇ ਖਿਲਾਫ ਹੀ ਆ, ਕਿਉਂਕਿ ਜਿਹੜਾ ਚੰਡੀਗੜ੍ਹ ਆ ਉਹ ਸੈਂਟਰ ਦੇ ਅੰਡਰ ਆ। ਸੈਂਟਰ ਦੇ ਨਾਲ ਸੰਬੰਧਿਤ ਮੰਗਾਂ ਜਿਹੜੀਆਂ ਉਹ ਵੀ ਉਭਾਰੀਆਂ ਜਾਣਗੀਆਂ, ਜਿਹੜੀਆਂ ਪੰਜਾਬ ਸਰਕਾਰ ਦੇ ਨਾਲ ਉਹ ਵੀ ਉਭਾਰੀਆਂ ਜਾਣਗੀਆਂ।
ਪੰਜਾਬ ਸਰਕਾਰ ਕਿੰਨੀ ਕੁ ਕਿਸਾਨਾਂ ਦੇ ਹੱਕ 'ਚ ਖਲੋਤੀ ਹੈ ਜੀ?
ਅਜੇ ਤੱਕ ਤੇ ਕਿਸੇ ਹੱਕ 'ਚ ਨਹੀਂ ਖਲੋਤੀ, ਵਾਅਦੇ ਕਰਕੇ ਵਾਅਦਿਆਂ ਤੋਂ ਪੁੱਗੀ ਆ। ਜਿਹੜਾ ਆਂਦੇ ਵੀ ਅਸੀਂ ਕਿਸਾਨਾਂ ਨੂੰ ਮੁਰਗੀ ਤੱਕ ਦਾ ਮੁਆਵਜ਼ਾ ਦੇ ਦਿਆਂਗੇ, ਅਜੇ ਤੱਕ 2021 ਦੇ ਵਿੱਚ ਸਾਡੇ ਦੋਵਾਂ ਬਲਾਕਾਂ ਦੇ ਵਿੱਚ ਗੜੇਮਾਰੀ ਹੋਈ ਆ, ਅਜੇ ਤੱਕ ਦਵਾਨੀ ਨਹੀਂ ਦਿੱਤੀ ਕਿਸੇ ਨੂੰ। ਜਿਹੜਾ ਆਂਦੇ ਵੀ ਬਹੁਤ ਥੋੜਾ ਮੁਆਵਜ਼ਾ ਦਿੰਦੇ, 40,000 ਏਕੜ ਦਾ ਦੇਣਾ ਚਾਹੀਦਾ, ਅਜੇ ਤੱਕ ਕੋਈ ਇਹੋ ਜਿਹੀ ਪਾਲਿਸੀ ਲੈ ਕੇ ਨਹੀਂ ਆਈ। ਇਹ ਸਾਰੀਆਂ ਮੰਗਾਂ ਉਹਦੇ ਵਿੱਚ ਨਵੀਂ ਖੇਤੀ ਨੀਤੀ ਦੇ ਵਿੱਚ ਸਾਰੀਆਂ ਸ਼ਾਮਲ ਨੇ।
ਠੀਕ ਹੈ ਜੀ।
ਮੇਰਾ ਨਾਮ ਡਾਕਟਰ ਪਰਮਿੰਦਰ ਸਿੰਘ, ਮੈਂ ਭਾਰਤੀ ਕਿਸਾਨ ਏਕਤਾ ਉਗਰਾਹਾਂ ਜ਼ਿਲ੍ਹਾ ਅੰਮ੍ਰਿਤਸਰ ਦਾ ਆਗੂ। ਅੱਜ ਦੀ ਮੀਟਿੰਗ ਜੋ ਆ ਗੱਗੋਮਾਹਲ ਪਿੰਡ ਦੇ ਵਿੱਚ ਕੀਤੀ ਗਈ ਆ, ਜਿਹਦੇ ਵਿੱਚ ਜੋ ਪੰਜਾਬ ਸਰਕਾਰ ਦੇ ਖਿਲਾਫ ਮੋਰਚਾ ਲੱਗ ਰਿਹਾ, ਜੋ ਨਵੀਂ ਖੇਤੀ ਨੀਤੀ ਦੀ ਗੱਲ ਸਰਕਾਰ ਨੇ ਕੀਤੀ ਸੀ ਵੀ ਅਸੀਂ ਨਵੀਂ ਖੇਤੀ ਨੀਤੀ ਲੈ ਕੇ ਆਵਾਂਗੇ, ਉਹ ਖੇਤੀ ਨੀਤੀ ਤੋਂ ਸਰਕਾਰ ਅਜੇ ਤੱਕ ਭਗੌੜੀ ਸਾਬਤ ਹੋਈ ਆ। ਇਹਨਾਂ ਦੇ ਮੰਤਰੀ ਬਿਆਨ ਦਿੰਦੇ ਰਹੇ ਆ। ਉਹ ਖੇਤੀ ਨੀਤੀ ਲਾਗੂ ਕਰਾਉਣ ਲਈ ਪੂਰੇ ਪੰਜਾਬ ਦੇ ਵਿੱਚ ਜੋ ਕਿਸਾਨ ਨੇ, ਭਾਰਤੀ ਕਿਸਾਨ ਏਕਤਾ ਉਗਰਾਹਾਂ, ਉਹ ਪੂਰੇ ਜ਼ੋਰ ਨਾਲ ਮੋਰਚੇ ਲਾ ਰਹੀ ਹੈ।
ਕਿਹਨਾਂ ਦੇ?
27 ਤੋਂ 31 ਤੱਕ ਡੀਸੀ ਦਫ਼ਤਰਾਂ ਤੇ ਐਲਾਨ ਕੀਤਾ ਸੀ, ਪਰ ਹੁਣ ਜੋ 2 ਤੋਂ 3, 4, 3 ਦਿਨ ਜਿਹੜਾ ਸੈਸ਼ਨ ਚੱਲਣਾ ਵਾ ਚੰਡੀਗੜ੍ਹ ਦੇ ਵਿੱਚ ਵਿਧਾਨ ਸਭਾ ਦਾ, ਉਹਦੇ ਸਾਹਮਣੇ ਮੋਰਚੇ ਲਾਉਣ ਦੀ ਤਿਆਰੀ ਕੀਤੀ ਆ। ਉਹਦੀ ਤਿਆਰੀ ਲਈ ਅੱਜ ਇਕੱਠੇ ਹੋਏ ਆ। ਵੱਖ-ਵੱਖ ਪਿੰਡਾਂ ਤੋਂ ਕਿਸਾਨ ਆਗੂ ਇਕੱਠੇ ਹੋਏ ਆ। ਟਰਾਲੀਆਂ ਲੈ ਕੇ ਜਾਣਾ, ਰਾਸ਼ਨ ਲੈ ਕੇ ਜਾਣਾ, ਸਾਰੀਆਂ ਗੱਲਾਂ ਦੀ ਵਿਚਾਰ ਚਰਚਾ ਹੋਈ ਆ।
ਭਗਵੰਤ ਮਾਨ ਦੀ ਕੀ ਨੀਤੀ ਹੈ ਖੇਤੀ ਨੀਤੀ ਨੂੰ ਲੈ ਕੇ?
ਦੇਖੋ, ਭਗਵੰਤ ਮਾਨ ਸਰਕਾਰ ਦੀ ਖੇਤੀ ਨੀਤੀ ਤੋਂ ਲੈ ਕੇ ਅਜੇ ਤੱਕ ਭਗੌੜੀ ਸਾਬਤ ਹੋਈ ਆ। ਭਗਵੰਤ ਮਾਨ ਨੇ ਲੋਕਾਂ ਨੂੰ ਗੱਲਾਂ ਤੋਂ ਸਿਵਾ ਕੁਝ ਨਹੀਂ ਦਿੱਤਾ, ਕੋਈ ਮੁਆਵਜ਼ਾ ਨਹੀਂ ਦਿੱਤਾ, ਕੋਈ ਜ਼ਮੀਨਾਂ ਦਾ ਹਾਈਵੇ ਚਾਹੀਆਂ ਦਾ ਰੇਟ ਨਹੀਂ ਦਿੱਤਾ। ਸੋ ਭਗਵੰਤ ਮਾਨ ਨੇ ਅਜੇ ਤੱਕ ਪੰਜਾਬ ਦੇ ਕਿਸਾਨਾਂ ਨਾਲ ਜਿਹੜੀ ਵਾਅਦਾ ਖਿਲਾਫੀ ਕੀਤੀ ਆ, ਉਹ ਵਾਅਦੇ ਯਾਦ ਕਰਾਉਣ ਲਈ ਲੋਕ ਚੰਡੀਗੜ੍ਹ ਜਾ ਰਹੇ ਆ।
ਠੀਕ ਹੈ। ਪ੍ਰਧਾਨ ਜੀ, ਆਪਣਾ ਨਾਮ ਦੱਸ ਕੇ ਅੱਜ ਦੀ ਮੀਟਿੰਗ ਰੱਖੀ ਗਈ, ਕਿਸ ਮੁੱਦੇ ਨੂੰ ਰੱਖੀ ਗਈ ਹੈ ਜੀ?
ਮੈਂ ਪ੍ਰਗਟ ਸਿੰਘ ਚਾੜਪੁਰ। ਜੋ ਖੇਤੀ ਨੀਤੀ ਨੂੰ ਲੈ ਕੇ ਸਾਡਾ ਮੋਰਚਾ ਸੀ ਇਹ ਡੀਸੀ ਦਫ਼ਤਰਾਂ ਤੇ 27 ਤੋਂ ਲੈ ਕੇ 31 ਤੱਕ, ਉਹਨੂੰ ਬਦਲ ਕੇ ਚੰਡੀਗੜ੍ਹ ਕੀਤਾ ਗਿਆ ਪਹਿਲੀ ਤਰੀਕ ਤੋਂ ਤੇ 5 ਤੱਕ, ਤੇ 5 ਤਰੀਕ ਨੂੰ ਵੱਡਾ ਐਲਾਨ ਹੋਏਗਾ। ਉਹਦੀਆਂ ਤਿਆਰੀਆਂ ਵਜੋਂ ਆਪਾਂ ਇਹ ਮੀਟਿੰਗ ਰੱਖੀ ਸੀ ਤੇ ਵੱਖ-ਵੱਖ ਬਲਾਕਾਂ ਦੀਆਂ ਡਿਊਟੀਆਂ ਲਾਈਆਂ ਤੇ ਤਿਆਰੀ ਕਰਾਈ ਗਈ ਹੈ।
ਕਿੰਨੇ ਦਿਨ ਦਾ ਮੋਰਚਾ ਹੋ ਸਕਦਾ ਜੀ ਇਹ?
ਇਹ 5 ਦਿਨ ਦਾ ਮੋਰਚਾ ਆ, 5 ਤਰੀਕ ਨੂੰ ਉਹ ਐਲਾਨ ਕੋਈ ਹੋਰ ਹੋ ਸਕਦਾ ਹੈ।
ਲੱਗਦਾ ਲੰਮਾ ਸਮਾਂ ਉੱਥੇ ਬਹਿ ਸਕਦੇ ਆ, ਸੰਘਰਸ਼ ਲੰਮਾ ਚੱਲ ਸਕਦਾ ਜੀ?
ਇਹ ਜੀ ਸੂਬਾ ਕਮੇਟੀ ਨੇ ਜੋ 5 ਤਰੀਕ ਨੂੰ ਜੋ ਤੈਅ ਹੋਏਗਾ ਉਦਣ ਹੀ ਦੱਸਿਆ ਜਾ ਸਕਦਾ।
ਠੀਕ ਹੈ।
ਜੀ ਪ੍ਰਧਾਨ ਜੀ, ਨਾਮ ਦੱਸ ਕੇ ਕੀ ਹੈਗਾ ਮੁੱਦਾ ਜੀ ਅੱਜ?
ਮੈਂ ਕਸ਼ਮੀਰ ਸਿੰਘ ਤੰਗਾਈ, ਜ਼ਿਲ੍ਹਾ ਪ੍ਰਧਾਨ ਬੀਕੇਯੂ ਏਕਤਾ ਉਗਰਾਹਾਂ ਅੰਮ੍ਰਿਤਸਰ ਤੋਂ। ਜਿਹੜਾ ਸੂਬਾ ਕਮੇਟੀ ਨੇ 27 ਤੋਂ 31 ਤਰੀਕ ਤੱਕ ਡੀਸੀ ਦਫ਼ਤਰਾਂ ਅੱਗੇ ਪੰਜਾਬ ਦੀ ਸਰਕਾਰ ਤੋਂ ਨਵੀਂ ਖੇਤੀ ਨੀਤੀ ਲਾਗੂ ਕਰਾਉਣ ਲਈ, ਜਿਹੜੀ ਕਿਸਾਨ ਤੇ ਮਜ਼ਦੂਰ ਪੱਖੀ ਹੋਵੇ, ਪੰਜ ਰੋਜ਼ਾ ਧਰਨੇ ਜਿਹੜੇ ਮੋਰਚਾ ਲਾਉਣਾ ਹੈ, ਉਹਨੂੰ ਬਦਲ ਕੇ ਚੰਡੀਗੜ੍ਹ ਦੇ ਵਿੱਚ ਜਿਹੜਾ ਵਿਧਾਨ ਸਭਾ ਦਾ ਸੈਸ਼ਨ ਚੱਲਣਾ 2 ਤੋਂ 4 ਤਰੀਕ ਤੱਕ, ਉਹਦੇ ਸਾਹਮਣੇ ਜਿਹੜਾ 1 ਤਰੀਕ ਤੋਂ 5 ਤਰੀਕ ਦਾ ਪੱਕਾ ਮੋਰਚਾ ਲਾਉਣ ਦਾ ਫੈਸਲਾ ਕੀਤਾ। ਉਹਦੇ 'ਚ ਸਾਡੇ ਜ਼ਿਲ੍ਹੇ ਦੀ ਮੀਟਿੰਗ ਹੋਈ ਆ। ਉਹਦੇ ਸਾਡੇ ਟਰਾਲੀਆਂ ਦੀਆਂ ਤਿਆਰੀਆਂ, ਰਾਸ਼ਨ ਦੀਆਂ ਤਿਆਰੀਆਂ, ਉਹ ਵੱਖ-ਵੱਖ ਡਿਊਟੀਆਂ ਲਾਈਆਂ ਗਈਆਂ ਤੇ ਉਹ ਖੇਤੀ ਨੀਤੀ ਬਣਾਉਣ ਲਈ ਸਰਕਾਰ ਨੇ ਜਿਹੜੇ ਵਾਅਦੇ ਕੀਤੇ ਉਹਨਾਂ ਨੂੰ ਲਾਗੂ ਕਰਾਉਣ ਲਈ ਜਿਹੜਾ ਇਹ ਪੱਕਾ ਮੋਰਚਾ ਲੱਗ ਰਿਹਾ, ਉਹਦੇ 'ਚ ਅੰਮ੍ਰਿਤਸਰ ਜ਼ਿਲ੍ਹੇ 'ਚੋਂ ਵੱਧ ਤੋਂ ਵੱਧ ਜਿਹੜੇ ਕਿਸਾਨ ਨੇ, ਮਜ਼ਦੂਰ ਨੇ, ਸਾਡੀਆਂ ਮਾਵਾਂ ਭੈਣਾਂ ਚੱਲੇ ਪਾਉਣਗੀਆਂ।
ਇਹਦੇ ਵਿੱਚ ਕੇਂਦਰ ਸਰਕਾਰ ਦੇ ਖਿਲਾਫ ਸੰਘਰਸ਼ ਕੀਤਾ ਜਾ ਰਿਹਾ ਜਾਂ ਫਿਰ ਪੰਜਾਬ ਸਰਕਾਰ ਦੇ ਖਿਲਾਫ?
ਦੋਵਾਂ ਸਰਕਾਰਾਂ ਦੇ ਖਿਲਾਫ ਹੀ ਆ, ਕਿਉਂਕਿ ਜਿਹੜਾ ਚੰਡੀਗੜ੍ਹ ਆ ਉਹ ਸੈਂਟਰ ਦੇ ਅੰਡਰ ਆ। ਸੈਂਟਰ ਦੇ ਨਾਲ ਸੰਬੰਧਿਤ ਮੰਗਾਂ ਜਿਹੜੀਆਂ ਉਹ ਵੀ ਉਭਾਰੀਆਂ ਜਾਣਗੀਆਂ, ਜਿਹੜੀਆਂ ਪੰਜਾਬ ਸਰਕਾਰ ਦੇ ਨਾਲ ਉਹ ਵੀ ਉਭਾਰੀਆਂ ਜਾਣਗੀਆਂ।
ਪੰਜਾਬ ਸਰਕਾਰ ਕਿੰਨੀ ਕੁ ਕਿਸਾਨਾਂ ਦੇ ਹੱਕ 'ਚ ਖਲੋਤੀ ਹੈ ਜੀ?
ਅਜੇ ਤੱਕ ਤੇ ਕਿਸੇ ਹੱਕ 'ਚ ਨਹੀਂ ਖਲੋਤੀ, ਵਾਅਦੇ ਕਰਕੇ ਵਾਅਦਿਆਂ ਤੋਂ ਪੁੱਗੀ ਆ। ਜਿਹੜਾ ਆਂਦੇ ਸੀ ਵੀ ਅਸੀਂ ਕਿਸਾਨਾਂ ਨੂੰ ਮੁਰਗੀ ਤੱਕ ਦਾ ਮੁਆਵਜ਼ਾ ਦੇ ਦਿਆਂਗੇ, ਅਜੇ ਤੱਕ 2021 ਦੇ ਵਿੱਚ ਸਾਡੇ ਦੋਵਾਂ ਬਲਾਕਾਂ ਦੇ ਵਿੱਚ ਗੜੇਮਾਰੀ ਹੋਈ ਆ, ਅਜੇ ਤੱਕ ਦਵਾਨੀ ਨਹੀਂ ਦਿੱਤੀ ਕਿਸੇ ਨੂੰ। ਜਿਹੜਾ ਆਂਦੇ ਸੀ ਵੀ ਬਹੁਤ ਥੋੜਾ ਮੁਆਵਜ਼ਾ ਦਿੰਦੇ, 40,000 ਏਕੜ ਦਾ ਦੇਣਾ ਚਾਹੀਦਾ, ਅਜੇ ਤੱਕ ਕੋਈ ਇਹੋ ਜਿਹੀ ਪਾਲਿਸੀ ਲੈ ਕੇ ਨਹੀਂ ਆਈ। ਇਹ ਸਾਰੀਆਂ ਮੰਗਾਂ ਉਹਦੇ ਵਿੱਚ ਨਵੀਂ ਖੇਤੀ ਨੀਤੀ ਦੇ ਵਿੱਚ ਸਾਡੀਆਂ ਸ਼ਾਮਲ ਨੇ।
ਠੀਕ ਹੈ ਜੀ।
ਮੇਰਾ ਨਾਮ ਡਾਕਟਰ ਪਰਮਿੰਦਰ ਸਿੰਘ, ਮੈਂ ਭਾਰਤੀ ਕਿਸਾਨ ਏਕਤਾ ਉਗਰਾਹਾਂ ਜ਼ਿਲ੍ਹਾ ਅੰਮ੍ਰਿਤਸਰ ਦਾ ਆਗੂ। ਅੱਜ ਦੀ ਮੀਟਿੰਗ ਜੋ ਆ ਗੱਗੋਮਾਹਲ ਪਿੰਡ ਦੇ ਵਿੱਚ ਕੀਤੀ ਗਈ ਆ, ਜਿਹਦੇ ਵਿੱਚ ਜੋ ਪੰਜਾਬ ਸਰਕਾਰ ਦੇ ਖਿਲਾਫ ਮੋਰਚਾ ਲੱਗ ਰਿਹਾ, ਜੋ ਨਵੀਂ ਖੇਤੀ ਨੀਤੀ ਦੀ ਗੱਲ ਸਰਕਾਰ ਨੇ ਕੀਤੀ ਸੀ ਵੀ ਅਸੀਂ ਨਵੀਂ ਖੇਤੀ ਨੀਤੀ ਲੈ ਕੇ ਆਵਾਂਗੇ, ਉਹ ਖੇਤੀ ਨੀਤੀ ਤੋਂ ਸਰਕਾਰ ਅਜੇ ਤੱਕ ਭਗੌੜੀ ਸਾਬਤ ਹੋਈ ਆ। ਇਹਨਾਂ ਦੇ ਮੰਤਰੀ ਬਿਆਨ ਦਿੰਦੇ ਰਹੇ ਆ। ਉਹ ਖੇਤੀ ਨੀਤੀ ਲਾਗੂ ਕਰਾਉਣ ਲਈ ਪੂਰੇ ਪੰਜਾਬ ਦੇ ਵਿੱਚ ਜੋ ਕਿਸਾਨ ਨੇ, ਭਾਰਤੀ ਕਿਸਾਨ ਏਕਤਾ ਉਗਰਾਹਾਂ, ਉਹ ਪੂਰੇ ਜ਼ੋਰ ਨਾਲ ਮੋਰਚੇ ਲਾ ਰਹੀ ਹੈ।
ਕਿਹਨਾਂ ਦੇ?
27 ਤੋਂ 31 ਤੱਕ ਡੀਸੀ ਦਫ਼ਤਰਾਂ ਤੇ ਐਲਾਨ ਕੀਤਾ ਸੀ, ਪਰ ਹੁਣ ਜੋ 2 ਤੋਂ 3, 4, 3 ਦਿਨ ਜਿਹੜਾ ਸੈਸ਼ਨ ਚੱਲਣਾ ਵਾ ਚੰਡੀਗੜ੍ਹ ਦੇ ਵਿੱਚ ਵਿਧਾਨ ਸਭਾ ਦਾ, ਉਹਦੇ ਸਾਹਮਣੇ ਮੋਰਚੇ ਲਾਉਣ ਦੀ ਤਿਆਰੀ ਕੀਤੀ ਆ।